ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਆ ਗਿਆ ਮਗਰ ਵੱਛੀ, ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਬਾਈ।
ਹੋਰ ਠੀਕ ਹੋ ਬਾਈ ਜੀ?
ਬਹੁਤ ਵਧੀਆ ਬਾਈ ਡਾਕਟਰ।
ਕਿਵੇਂ ਚੱਲਦਾ ਕੰਮ ਕਾਰ?
ਕੰਮਕਾਰ ਬਾਈ ਵਧੀਆ।
ਠੀਕ ਆ, ਤੇ ਉਹਦੇ ਆਪਾਂ ਫਿਰ ਦੋ ਪਾਈਆਂ ਸੀ, ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਬਾਈ।
ਠੀਕ ਆ।
ਹਾਂ, ਘੰਟੇ ਕੁ ਚ ਮਾਲ ਵਿਕ ਗਿਆ ਜੀ ਆਪਣਾ।
ਤੇ ਭਾਅ ਫਿਰ ਉਹਦੇ ਵੀ ਜਾਇਜ਼ ਸੀ, ਅੱਜ ਵੀ ਜਾਇਜ਼ ਹੋਣਾ?
ਅੱਜ ਵੀ ਜਾਇਜ਼ ਹੀ ਆ ਬਾਈ।
ਠੀਕ ਹੈ ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜੱਗੂ ਆ ਬਾਈ, ਪਿੰਡ ਭਾਈਰੂਪਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਹੂੰ। ਨੇੜੇ ਪਿੰਡ।
ਨੇੜੇ ਪਿੰਡ ਆਪਾਂ ਨੂੰ ਗੁੰਮਟੀ ਆ ਗਿਆ, ਭਗਤ ਆ ਗਿਆ, ਸਲਾਦਪੁਰਾ ਆ ਗਿਆ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਨੜਿਨਵੇਂ ਇੱਕ ਅੜਤਾਲੀ ਤਿਹੱਤਰ ਚਾਰ ਪੱਚੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ ਬਾਈ। ਜੱਗੂ, ਕਿਹੜਾ ਸੂਆ ਸੂਈ ਆ ਬਾਈ ਇਹ?
ਇਹ ਦੂਜਾ ਸੂਆ ਸੂਈ ਆ ਬਾਈ।
ਦੂਜਾ ਸੂਆ।
ਇਹ ਰਾਤ ਹੀ ਸੂਈ ਆ ਆਪਣੇ ਕੋਲੇ।
ਠੀਕ ਆ, ਜੇਰ ਵਗੈਰਾ ਓਕੇ?
ਜੇਰ ਵਗੈਰਾ ਓਕੇ, ਉਹ ਦੇਖ ਦਿਖਾ ਦੇ ਵੀਡੀਓ 'ਚ।
ਠੀਕ ਆ ਬਾਈ, ਜੇਰ ਓਕੇ ਆ ਬਾਈ, ਆਪਾਂ ਦਿਖਾ ਦਿੰਨੇ ਹੈਗੇ।
ਇਹ ਦੋ ਇੱਕ ਡੇਢ ਵਜੇ ਸੂਈ ਆ ਰਾਤ। ਆ ਜੇਰ ਪਈ ਆ।
ਹੂੰ, ਓਕੇ ਬਾਈ। ਠੀਕ ਆ, ਬੱਚਾ ਕੀ ਦੇਗੀ ਕਰਮਾਂ?
ਬੱਚਾ ਮਗਰ ਬੱਸੀ ਆ ਗਈ ਬਾਈ।
ਬੱਸੀ ਬੜੀ ਚੰਗੀ ਦੇਗੀ ਨਾ।
ਹਾਂ, ਬਹੁਤ ਚੰਗੀ ਆ ਬੱਸੀ।
ਹੂੰ, ਬੱਚਾ ਮਗਰ ਆ ਗਿਆ ਬਾਈ ਬੱਸੀ।
ਹਾਂ, ਛੋਟੇ ਕੰਨ ਦੀ ਆ, ਲਿਬੜੀ ਜੀ ਪਈ ਆ।
ਬੱਸੀ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ। ਹੂੰ, ਸਹੀ ਗੱਲ ਆ। ਬਹੁਤ ਕੁਆਲਿਟੀ ਵਾਲੇ ਬੱਚੇ ਨੇ ਜਨਮ ਦਿੱਤਾ ਹਨਾ।
ਹਾਂ, ਬੱਚਾ ਬਹੁਤ ਵਧੀਆ ਦਿੱਤਾ ਗਾ।
ਹੂੰ।
ਬਾਕੀ ਸੀਲ ਠੰਡੀ ਆ ਯਾਰ ਬਾਈ।
ਜੱਗੂ, ਕਿੰਨਾ ਕੁ ਬੋਲਾ ਕੱਢਿਆ ਫਿਰ ਬਾਈ?
ਬਾਈ ਢਾਈ ਤਿੰਨ ਕਿਲੋ ਦੁੱਧ ਕੱਢਿਆ ਆਪਾਂ, ਬਾਹਲਾ ਨਹੀਂ ਕਹਿੰਦੇ।
ਠੀਕ ਆ।
ਠੀਕ ਆ, ਬਾਕੀ ਸੀਲ ਠੰਡੀ ਆ ਲੈ, ਜਿਵੇਂ ਮਰਜੀ ਬਹਿ ਜਾ।
ਹੂੰ, ਠੰਡੀ ਸੀਲ ਦੇਖੋ ਬਾਈ, ਜਿਵੇਂ ਮਰਜ਼ੀ ਬਹਿ ਜਾਓ, ਕੋਈ ਚੱਕਰ ਹੀ ਨਹੀਂ ਹੈ ਨਾ।
ਹਾਂ, ਕੋਈ ਜਮਾ ਚੱਕਰ ਨਹੀਂ।
ਹੂੰ, ਤੇ ਜੱਗੂ ਕਿੰਨਾ ਕੁ ਦੁੱਧ ਦਾ ਦਿੱਤਾ ਬਾਈ, ਕਿੰਨਾ ਕੁ ਦੇ ਦੂਗਾ?
ਦੁੱਧ ਬਾਈ ਚੌਦਾਂ ਕਿਲੋ ਦੱਸਿਆ ਮਗਰਲੇ ਸੂਏ, ਐਤਕੀ ਆਪਾਂ ਨੂੰ ਹੈਗੀ ਆ ਸੋਲਾਂ ਸਤਾਰਾਂ ਕਿਲੋ।
ਠੀਕ ਆ। ਊਂ ਸਾਊ ਸੀਲ ਆ ਨਾ।
ਹਾਂ, ਸਾਊ ਸੀਲ ਆ।
ਹੂੰ,
ਬਾਕੀ ਆਪਾਂ ਦੁੱਧ ਹੁੰਦਾ ਸੇਵਾ ਦਾ, ਠੀਕ ਆ ਨਾ।
ਠੀਕ ਆ। ਹੂੰ,
ਤਾਜੀ ਸੂਈ ਆ, ਹੁਣ ਤਾਂ ਬੌਲੇ ਚ ਆਏ।
ਸਹੀ ਗੱਲ ਆ ਬਾਈ। ਬਾਕੀ ਰੰਗ ਰੂਪ ਬਹੁਤ ਚੰਗਾ ਆ ਗਿਆ ਨਾ।
ਜਿਵੇਂ ਆਪਾਂ ਜਿਵੇਂ ਆਪਾਂ ਨੂੰ ਮਗਰੋਂ ਦੱਸਦੇ ਆਪਾਂ ਉਵੇਂ ਹੀ ਦੱਸ ਦਿੰਦੇ ਆ ਹਨਾ।
ਹੂੰ, ਮੜੇ ਤੋਰ ਦੇ ਦੇਖੋ, ਇੱਧਰ ਨੂੰ ਤੋਰ ਦੇ ਪਰੇ ਨੂੰ ਬਾਈ। ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਆ ਗਿਆ। ਬਾਕੀ ਜਿਹੜਾ ਲੇਵਾ ਬਹੁਤ ਸੋਹਣਾ ਆ ਗਿਆ ਕਰਮ ਵਾਲੀ ਦਾ। ਥਣ ਹਵਾਨਾ ਆਪਾਂ ਨੇੜੇ ਚੈੱਕ ਕਰਵਾਉਣਾ। ਰੁਕੀ ਜੱਗੂ ਮਾੜੀ ਜੀ। ਲੈ ਥਣਾ ਦਾ ਸਾਈਜ਼ ਦੇਖੋ ਨਾ, ਬੜਾ ਚੰਗਾ ਆ ਗਿਆ, ਕੱਲਾ ਕੱਲਾ ਥਣਾ ਪੂਰੀ ਵਿੱਥੀ ਤੇ ਕਿ ਨਹੀਂ ਜੱਗੂ?
ਸੀਲ ਠੰਡੀ ਆ ਬਾਈ। ਲੈ, ਮੈਂ ਕਿਹਾ ਯਾਰ ਭੋਰਾ ਵੀ ਨਹੀਂ।
ਹੂੰ, ਸਹੀ ਗੱਲ ਆ। ਲੈ ਠੰਡੀ ਸੀਲ ਤਾਂ ਯਾਰ ਦੇਖੋ ਬਈ, ਵਿਹੜੇ 'ਚ ਖੜਾ ਕੇ ਬਾਈ ਹੱਥ ਮਾਰੀ ਜਾਂਦਾ ਕਰਮ ਵਾਲੇ ਨੂੰ, ਕੋਈ ਚੱਕਰ ਹੀ ਨਹੀਂ।
ਹੂੰ, ਕੋਈ ਚੱਕਰ ਹੀ ਨਹੀਂ ਯਾਰ।
ਜੱਗੂ, ਇਹ ਜਰਸੀ ਆ ਗਈ ਬਾਈ ਹਨਾ?
ਇਹ ਜਰਸੀ ਕ੍ਰਾਸ ਆ ਗਈ ਬਈ ਯਾਰ, ਪਿਓਰ ਨਹੀਂ ਗੀ।
ਹੂੰ, ਗਰਮੀਆਂ ਦਾ ਤੋਹਫਾ ਆ ਗਈ ਨਾ।
ਹਾਂ,
ਸਹੀ ਗੱਲ ਆ ਬਾਈ, ਜਰਸੀ ਬਾਈ ਕ੍ਰਾਸ ਆ ਗਈ, ਗਰਮੀਆਂ ਦਾ ਆ ਗਈ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਣੀ। ਸੂਈ ਸਵਾਈ ਆ, ਬੱਚਾ ਮਗਰ ਆ ਗਿਆ ਤੇ ਬੱਸੀ, ਤੇ ਹਵਾਨਾ ਜਿਹੜਾ ਇਹਨੂੰ ਲੱਗਿਆ ਵਾ ਕਰਮਾਂ ਨੂੰ ਟਾਇਟ ਜੇ ਲੇਵੇ ਦੇ ਆ ਗਈ। ਤੇ ਜੱਗੂ ਹੂੰ, ਤੇ ਮੁੱਲ ਬਾਈ ਅੱਗੇ ਵੀ ਜਾਇਜ਼ ਹੁੰਦੇ ਆ, ਮੁੱਲ ਅੱਜ ਕੀ ਰਹਿਣਾ?
ਫੈਕਸ ਲੇਵੇ ਦੀ ਆ ਬਾਈ। ਬਾਈ ਆਪਾਂ ਧਾਰਾਂ ਮਾਰ ਦਈਏ,
ਹੂੰ,
ਲੈਣ ਦੇਣ ਵਾਲਾ ਹੀ ਹੋਊ ਆਪਣਾ ਮੁੱਲ।
ਬਸ ਦੇਣ ਲੈਣੀ ਹੋਊ।
ਹਾਂ,
ਠੀਕ ਆ ਬਾਈ। ਦੇਖੋ ਬੱਚਾ ਦੋ ਘੜੀਆਂ ਆਪਦੇ ਨਾਲੋਂ ਵੀ ਚੰਗਾ ਪਾਇਆ ਨਾ।
ਹਾਲੇ ਖੜਿਆ ਨਹੀਂ ਜਾਂਦਾ ਬਸ।
ਹੂੰ, ਖੜਿਆ ਨਹੀਂ ਜਾਂਦਾ ਬਾਈ।
ਆ ਤੇ ਉਹ ਲਈ ਨਿਆਣਾ,
ਜੱਗੂ ਵੈਸੇ ਨਿਆਣਾ ਪਾਓ ਨਾ ਪਾਓ ਹਨਾ।
ਉਹ ਤਾਂ ਕੋਈ ਚੱਕਰ ਨਹੀਂ ਬਾਈ ਯਾਰ।
ਹੂੰ
ਉਹ ਮੱਖੀ ਮੱਛਰ ਤੋਂ ਪੈ ਜੇ ਤਾਂ ਚੰਗਾ ਹੀ ਆ ਬਾਈ ਯਾਰ, ਹਨਾ।
ਹੂੰ, ਸਹੀ ਗੱਲ ਆ, ਕਿਉਂਕਿ ਮੱਖੀ ਮੱਛਰ ਜੋ ਲੜਦਾ ਪਸ਼ੂ ਤੇ ਲੱਤ ਬਾਲਟੀ ਬੂਲਟੀ ਧਰ ਲੈਂਦਾ ਕਈ ਵਾਰ ਹਨਾ।
ਹਾਂ ਹਾਂ, ਕਈ ਵਾਰੀ ਮਾਰਦਾ ਹੁੰਦਾ ਹਨਾ।
ਹੂੰ, ਬਾਕੀ ਤੁਹਾਨੂੰ ਅੱਜ ਇੱਕ ਮੁੱਲ 'ਚ ਬਾਈ ਦੋ ਮਿਲ ਜਾਣਗੀਆਂ ਤੇ ਰੇਟ ਬਸ ਐ ਮੰਨ ਲਓ ਜੇ ਕੋਈ ਕਿਹਾ ਜਾ ਹੋਊਗਾ।
ਮੈਂ ਕਿਹਾ ਜਮਾ ਪੂਰਾ ਜਾਇਜ਼ ਹੀ ਹੋਊ ਆਪਣਾ ਤਾਂ।
ਠੀਕ ਹੈ ਬਾਈ। ਚੋਣ ਚਵਾ ਬਹੁਤ ਚੰਗਾ ਆ ਗਿਆ ਨਾ।
ਬਹੁਤ ਵਧੀਆ ਬਾਈ ਯਾਰ, ਧਾਰ ਧੂਰ ਬਾਹਲੀ ਵਧੀਆ ਲੈ।
ਹੂੰ, ਸਹੀ ਗੱਲ ਹੈ। ਲੈ ਬਈ ਚੈੱਕ ਕਰ ਸਕਦੇ ਹੋ। ਮੇਰਾ ਗਾੜਾ ਬੋਲਾ ਹੀ ਆ ਜਾਂਦਾ ਹਨਾ।
ਹਾਲੇ ਤਾਂ ਬਾਈ ਯਾਰ ਰਾਤ ਹੀ ਸੂਈ ਆ, ਤੈਨੂੰ ਦੱਸਿਆ ਡੇਢ ਦੋ ਵਜੇ ਸੂਈ ਐ।
ਹੂੰ, ਸਹੀ ਗੱਲ ਆ। ਵੈਸੇ ਤਾਂ ਤੂੰ ਵੀ ਗਾੜਾ ਹੀ ਹੋਊਗਾ ਹਨਾ।
ਹਾਂ ਲੈ, ਕੋਈ ਵਾਸਤੇ ਹੀ ਨਹੀਂ ਯਾਰ।
ਕਿਆ ਬਾਤ। ਹੂੰ, ਇੱਕ ਨੰਬਰ ਚਵਾਈ ਆ।
ਥਾਂ ਥੂਣ ਦਿਖਾ ਦੇ ਹਾਲੇ ਤਾਂ ਚੋਕੇ ਹਟੇ ਆਪਾਂ ਸੱਤ ਕੁ ਵਜੇ।
ਹੂੰ, ਕਿਆ ਬਾਤ। ਸਾਂਭ ਤੱਕ ਅਡਰ ਦੀ ਕੁਆਲਿਟੀ ਬਹੁਤ ਸੋਹਣੀ ਤਿਆਰ ਕਰੀ ਨਾ।
ਥਾਂ ਥੂਣ ਬਹੁਤ ਵਧੀਆ। ਮੈਂ ਦੋਨਾਂ ਪਾਸੇ ਬਿਆ ਯਾਰ, ਕੋਈ ਚੱਕਰ ਹੀ ਨਹੀਂ ਇਹਨੂੰ। ਲੈ
ਹੂੰ, ਕਿਆ ਬਾਤ ਹੈ। ਲੈ ਇੱਧਰ ਦੀ ਵੀ ਬਹਿ ਕੇ ਦਿਖਾਉਣਾ ਬਾਈ, ਕੋਈ ਚੱਕਰ ਹੀ ਨਹੀਂ ਯਾਰ, ਜਿਵੇਂ ਮਰਜ਼ੀ ਬੈਠੀ ਚਲੋ।
ਲੈ ਮੈਂ ਕਿਹਾ ਲੈ ਲੈ
ਪੁੱਠੇ ਪਾਸੇ ਵੀ ਬਹਿ ਕੇ ਧਾਰਾਂ ਮਾਰਨ ਲੱਗ ਗਿਆ, ਕੋਈ ਚੱਕਰ ਨਹੀਂ ਹੈ ਨਾ।
ਮੈਂ ਕਿਹਾ ਯਾਰ ਬਾਈ ਸੀਲ ਠੰਡੀ ਤਾਂ ਸੀਲ ਠੰਡੀ ਹੋਊਗੀ ਯਾਰ, ਜਮਾ ਹੀ ਨਹੀਂ ਪੂਰਾ।
ਹੂੰ, ਨਾਲੇ ਚੋਣ ਚ ਬਾ ਬਾਈ ਮੋਟਾ ਮੋਟਾ ਲੱਗਿਆ।
ਲੈ ਇਧਰੋਂ ਵੀ ਦਿਖਾ ਦੇ।
ਕਿਆ ਬਾਤ, ਸਹੀ ਗੱਲ ਆ ਬਾਈ। ਤੇ ਜੱਗੂ ਇਹਦਾ ਮੁੱਲ ਫਿਰ ਕੀ ਰਹਿਣਾ ਅੱਜ?
ਮੁੱਲ ਆਪਾਂ ਨਾ ਦੇ ਤਾਂ ਪਚਵੰਜਾ ਕਰਨਾ, ਨਾ ਪੰਜਾਹ ਕਰਨਾ, ਅੜਤਾਲੀ ਹਜ਼ਾਰ ਦੀ ਬੈਠ ਦੇ ਦੇ।
ਹੂੰ, ਠੀਕ ਆ। ਅੜਤਾਲੀ ਹਜ਼ਾਰ, ਨਾ ਪੰਜਾਹ ਨਾ ਪਚਵੰਜਾ, ਚੱਕੋ ਬਈ ਅੜਤਾਲੀ ਹਜ਼ਾਰ ਰੁਪਏ ਤੁਹਾਨੂੰ ਦੋ ਮਿਲ ਜਾਣਗੇ ਕਿ ਨਹੀਂ?
ਹਾਂ ਹਾਂ, ਬਸ ਉਹਦੇ ਚੋਂ ਸੌ ਰੁਪਇਆ ਛੋੜ ਹੀ ਕਰਨੀ, ਠੀਕ ਆ।
ਠੀਕ ਆ, ਠੀਕ ਆ ਬਾਈ।
ਬਾਹਲਾ ਆਪਣੇ ਨਾਲ ਉਹ ਨਾ ਕਰਨ।
ਹੂੰ,
ਬੈਠ ਚੰਗੀ ਆ, ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂਗੀ।
ਠੀਕ ਆ। ਬਾਕੀ ਬਾਈ ਰੰਗ ਰੂਪ ਦੇਖੋ।
ਆਪਾਂ ਫੇਰ ਤੋੜ ਕੇ ਦਿਖਾ ਦਿੰਨੇ ਆ ਮਾੜੀ ਜੀ।
ਹੂੰ, ਤੋਰ ਦੇ, ਕੋਈ ਗੱਲ ਨਹੀਂ ਬਾਈ।
ਹਾਂ
ਬਾਕੀ ਥਣਾਂ ਦਾ ਸਾਈਜ਼ ਬਹੁਤ ਚੰਗਾ ਹਨਾ।
ਹਾਂ, ਥਾਣਾ ਥੁਣਾ ਦਾ ਬਾਈ ਯਾਰ ਮੱਝਾਂ ਵਰਗਾ ਥਣ ਲੱਗਿਆ ਬਾਈ ਯਾਰ।
ਹੂੰ, ਸਹੀ ਗੱਲ ਆ। ਹੱਥੀਂ ਚੋਲਿਓ ਬਾਈ, ਮਸ਼ੀਨ ਤੇ ਚੋਲਿਓ, ਸਹੀ ਗੱਲ ਆ।
ਥਾਣਾ ਮਿਲਦਾ ਨਹੀਂ ਗਾ, ਤੈਨੂੰ ਪਤਾ ਹੀ ਹੈ, ਘੱਟ ਹੀ ਮਿਲਦਾ। ਬਸ ਜਮਾ ਹੀ ਸੂਆ ਨਹੀਂ ਮੰਨਿਆ ਯਾਰ।
ਜਿਵੇਂ ਜੇ ਕੋਈ ਸੂਈ ਆ, ਸੂਆ ਨਹੀਂ ਮੰਨਿਆ ਜਾਂਦਾ। ਹੂੰ, ਸਰੀਰ ਉਵੇਂ ਹੀ ਪਿਆ ਗਾ ਕਰਮ ਵਾਲੀ ਦਾ, ਇਹ ਨਹੀਂ ਹੈਗਾ ਵੀ ਸੂਆ ਮੰਨਿਆ ਦਾ ਪਸ਼ੂ ਨਹੀਂ ਸੂਏ ਤੋਂ ਬਾਅਦ।
ਲੈ ਲੈ ਇੱਥੇ ਬਹਿ ਜਾ ਲੈ।
ਲੈ ਯਾਰ ਬਈ ਚੈੱਕ ਕਰੋ, ਠੰਡੀ ਸੀਲ ਦੇਖੋ, ਕਰਮ ਵਾਲੀ ਫੁੱਲ ਆ ਗਈ, ਚੱਕਰ ਹੀ ਨਹੀਂ ਹੈ ਨਾ, ਜਿਵੇਂ ਮਰਜ਼ੀ ਉਹ ਕਰ ਲੈ, ਚਾਹੇ ਮੈਂ ਕਹਿਣਾ ਵਿਹੜੇ 'ਚ ਖੜਾਈ ਰੱਖ।
ਹੂੰ, ਆਪਣਾ ਪਸ਼ੂ ਠੰਡਾ ਹੀ ਹੁੰਦਾ ਡਾਕਟਰ ਯਾਰ।
ਹੂੰ, ਬਾਕੀ ਬਈ ਮੁੱਲ ਵੀ ਜਮਾ ਖਿੱਚਵਾਂ ਜੀ ਕਰਦਾ ਹੁੰਦਾ ਬਾਈ, ਤੇ ਮੁੱਲ ਅੱਜ ਵੀ ਜਮਾ ਖਿੱਚ ਕੇ ਜੀ ਕਰਿਆਗਾ। ਅੜਤਾਲੀ ਹਜ਼ਾਰ ਦੀ ਦੇਖੋ ਨਾ, ਅੜਤਾਲੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਆਪਾਂ ਬੈੜ ਦੇ ਦਿਆਂਗੇ।
ਹਾਂ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਬੈੜ ਪਸੰਦ ਆਵੇ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।